ਸੀ ਜੀ ਵੀ ਕੁਛ ਜਿਹੜੇ ਲੋਕ ਹੈਗੇ ਆ ਅੰਮ੍ਰਿਤਸਰ ਦੇ, ਕੋਈ ਇੱਥੇ ਦੇ ਰਹਿਣ ਵਾਲੇ, ਉਹ ਨਾਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਉਂਦੀ, ਉਹਨੂੰ ਫਾਈਨੈਂਸ ਦਾ ਵੀ ਕੰਮ ਕਰਦੇ ਆ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਆ। ਉਹਦੇ ਵਿੱਚ 4-5 ਜਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀਗੀ ਕਿ ਉਹ ਸਿਟੀ ਤਰਨਤਾਰਨ ਪੈਸੇ ਵਗੈਰਾ ਇਕੱਠੇ ਕਰਨ ਆ ਰਹੇ ਆ। ਇਹਦੇ 'ਚ ਏਐਸਆਈ ਅਮਰੀਕ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਗੋਇਲਵਾੜ, ਉਹਨੇ ਇੰਟਰਸੈਪਟ ਕੀਤੀ ਇੱਕ ਇਨੋਵਾ ਕਾਰ। ਇਨੋਵਾ ਕਾਰ 'ਚ ਇਹ ਤਿੰਨ ਦੋਸ਼ੀ ਸੀਗੇ। ਇਹਨਾਂ ਤੋਂ ਜਦੋਂ 3.5 ਲੱਖ ਰੁਪਇਆ ਰਿਕਵਰ ਹੋਇਆ ਔਰ ਕੋਈ ਡਰੱਗਸ ਵਗੈਰਾ ਨਹੀਂ ਸੀ। ਇਹਨਾਂ ਦੇ ਅੱਗੇ ਜਿਹੜੀ ਫਿਰ ਪੁੱਛਗਿੱਛ ਕੀਤੀ ਗਈ, ਪੁੱਛਗਿੱਛ ਤੋਂ ਇੱਕ ਇੰਦਰਜੀਤ ਫਿਗਰ ਹੋਇਆ। ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਅੱਗੇ ਜਿਹੜਾ ਉਹਨੇ ਰਿਕਵਰੀ ਕਰਾਈ ਹੈ ਇੱਕ ਗਲੋਕ ਪਿਸਟਲ ਦੀ, ਜਿਹੜੀ ਪਾਰੋਂ ਆਉਂਦੀ ਹੈ, ਔਰ ਉਹਦੇ ਕੋਲੋਂ 1 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਸੀਗੀ। ਉਸ ਤੋਂ ਅੱਗੇ ਘੋਖ ਕਰਨ ਤੇ ਪਤਾ ਲੱਗਿਆ ਕਿ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ ਐਸਟੀਐਫ ਨੇ ਪਰਚਾ ਦਿੱਤਾ ਸੀਗਾ ਐਨਡੀਪੀਐਸ ਦਾ। ਵੇਅਰ ਐਜ਼ ਪਹਿਲੇ ਉਹ ਇਹ ਕਹਿੰਦਾ ਉਲਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ 2-3 ਮਹੀਨੇ ਪਹਿਲੇ, ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ 'ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ। ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੁਲਜ਼ਮਾਂ ਤੋਂ ਰਿਕਵਰੀ ਹੋਈ ਹੈ, ਉਹ 12,80,000 ਕੈਸ਼ ਦੀ ਰਿਕਵਰੀ ਹੋਈ ਹੈ, ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਜਾਂਦਾ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨੈਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ। ਜਿਹੜੀ ਕੋਈ ਇਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਛ ਬਣਦੀ ਸੀ, ਉਹਦੇ ਨਾਲ ਫਾਈਨੈਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ, ਔਰ ਉਹ ਅੱਗੇ ਵੇਚ ਕੇ ਉਹਦੇ ਚੋਂ ਪ੍ਰੋਫਿਟ ਲੈਂਦੇ ਸੀਗੇ।
ਟੋਟਲ ਰਿਕਵਰੀ ਸਰ ਕਿੰਨੀ ਹੈ ਤੇ ਕਿੰਨਾ ਪੈਸਾ ਸਾਰਾ?
ਟੋਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 12,80,000। ਟੋਟਲ ਕੁੱਲ ਦੋਸ਼ੀ ਜਿਹੜੇ ਅਸੀਂ ਫੜੇ ਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਆ, ਐਂਡ ਉਸ ਤੋਂ ਇਲਾਵਾ ਇੱਕ ਇਨੋਵਾ ਕਾਰ ਹੈ, ਇੱਕ ਗਲੋਕ ਦੀ ਪਿਸਟਲ ਹੈ, 1 ਕਿਲੋ ਹੀਰੋਇਨ ਹੈ।
ਤੇ ਪਾਕਿਸਤਾਨ ਨਾਲ ਵੀ ਲਿੰਕ ਅਪ ਹੈਗਾ?
ਬਿਲਕੁਲ ਹੈ ਜੀ, ਬਾਹਰੋਂ ਹੀ ਆਉਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂ ਵੀ ਫੋਨ ਬਾਹਰੋਂ ਇਹਨਾਂ ਦੇ ਰਿਲੇਟਿਵਸ ਨੂੰ ਜਾਂ ਕਿਸੇ ਨੂੰ ਆਉਣ ਲੱਗ ਪਏ ਸੀ। ਉਹ ਅੱਗੇ ਸਾਡੀ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਅਗਲੀ ਕਾਰਵਾਈ 'ਚ ਕੀ ਸੰਭਾਵਨਾ ਹੈ?
ਇਹਦੇ 'ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ, ਜਿਹੜੇ ਪਾਰੋਂ ਕਿੱਥੋਂ ਸਮਾਨ ਆਉਂਦਾ ਸੀ, ਬੈਕਵਰਡ ਫਾਰਵਰਡ ਲਿੰਕੇਜਸ ਵੀ ਅੱਗੇ ਇਹ ਜਿਹੜੇ ਦਿੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ। ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਚੱਲ ਰਹੀ ਸਰ।
ਪੁਲਿਸ ਰਿਮਾਂਡ ਹਾਸਲ ਕੀਤਾ ਗਿਆ?
ਹੈ ਜੀ।
ਪੁਲਿਸ ਰਿਮਾਂਡ ਲਿਆ ਗਿਆ ਇਹਨਾਂ ਦਾ ਕਿ ਨਹੀਂ?
ਹਾਂਜੀ, ਪੁਲਿਸ ਰਿਮਾਂਡ ਲਿਆ।
ਕਿੰਨੇ ਦਿਨ ਦਾ ਸਰ?
ਇਹ 2 ਤਰੀਕ ਤੱਕ ਰਿਮਾਂਡ ਤੇ ਹੈਗੇ ਸੀ।